ਮਤਲਬ ਜਦੋਂ ਸੰਸਾਰ ਬਣਿਆ ਉਦੋਂ ਮਾਇਆ ਹੈ ਨਹੀਂ ਸੀ? ਸਤਿਗੁਰੂ ਕਹਿੰਦੇ ਨੇ ਨਹੀਂ, ਮਾਇਆ ਉਦੋਂ ਵੀ ਵਰਤ ਰਹੀ ਸੀ। ਆਪਾਂ ਸਤਿਗੁਰ ਦੀ ਬਾਣੀ 'ਚ ਬਚਨ ਪੜ੍ਹਦੇ ਹਾਂ ਨਾ, ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ। ਏਕਾ ਮਾਈ ਦਾ ਭਾਵ ਹੈ ਕਿ ਇੱਕ ਮਾਇਆ ਪੈਦਾ ਕੀਤੀ। ਜਦੋਂ ਆਪਾਂ ਆਸਾ ਕੀ ਵਾਰ ਦੀ ਬਾਣੀ ਪੜ੍ਹਦੇ ਹਾਂ ਤੇ ਆਸਾ ਦੀ ਵਾਰ ਦੇ ਵਿੱਚ ਬਚਨ ਮਿਲਦਾ, ਆਪੀਨੇ ਆਪ ਸਾਜਿਓ ਆਪੀਨੇ ਰਚਿਓ ਨਾਉ ਦੋਏ ਕੁਦਰਤ ਸਾਜੀਏ। ਦੁਈ ਕੀ ਹੈ? ਦੁਈ ਮਾਇਆ ਹੈ। ਜਿਹੜੀ ਦੁਵਿਧਾ ਪੈਦਾ ਕਰਨ ਵਾਲੀ ਇਹ ਮਾਇਆ ਹੈ। ਪਾਤਸ਼ਾਹ ਜੀ ਨੇ ਪਹਿਲਾਂ ਉਹਨੇ ਆਪਣਾ ਆਪਾ ਰਚਿਆ ਤੇ ਫਿਰ ਮਾਇਆ ਰਚੀ। ਤੇ ਜਦੋਂ ਭਗਤ ਨਾਮਦੇਵ ਜੀ ਦਾ ਬਚਨ ਪੜ੍ਹਦੇ ਆ ਤੇ ਭਗਤ ਨਾਮਦੇਵ ਜੀ ਕਹਿੰਦੇ ਨੇ, ਪਹਿਲ ਪੁਰੀਏ ਪੁੰਡਰਕ ਮਾਣਾ ਤਾਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਣਉ ਹਰ ਹਰ ਨਾਚੰਤੀ ਨਾਚਨਾ ਪਹਿਲ ਪੁਰਸਾਬਿਰਾ। ਕਿ ਪ੍ਰਮਾਤਮਾ ਨੇ ਪਹਿਲਾਂ ਆਪਣਾ ਆਪਾ ਰਚਿਆ, ਪੁਰਸਾਬਿਰਾ, ਪੁਰਸਾ ਪਲੱਸ ਆਬਰ, ਪੁਰਸਾ ਦਾ ਭਾਵ ਪੁਰਸ਼ ਤੇ ਆਬਰ ਦਾ ਭਾਵ ਪ੍ਰਗਟ ਹੋਇਆ। ਕਹਿੰਦੇ ਪ੍ਰਮਾਤਮਾ ਨੇ ਪਹਿਲਾਂ ਆਪਣਾ ਆਪਾ ਰਚਿਆ, ਪਹਿਲ ਪੁਰਸਾਬਿਰਾ, ਅਥੋਨ ਪੁਰਸਾ ਦਮਰਾ। ਉਸ ਤੋਂ ਬਾਅਦ ਕੀ ਕੀਤਾ? ਪੁਰਸਾ ਦਮਰਾ। ਪੁਰਸਾ ਦਾ ਭਾਵ ਹੈ ਪੁਰਸ਼ ਤੇ ਦਮਰਾ ਦਾ ਭਾਵ ਹੈ ਦਮੜੀਆਂ, ਭਾਵ ਮਾਇਆ। ਕਿ ਪ੍ਰਮਾਤਮਾ ਨੇ ਪਹਿਲਾਂ ਆਪਣਾ ਆਪਾ ਰਚਿਆ ਤੇ ਫਿਰ ਮਾਇਆ ਰਚੀ।